ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ ਜੀ ਤੇ ਲੜਕਾ ਹੈਗਾ ਕੈਨੇਡਾ ਦੇ ਵਿੱਚ ਸਿਟੀਜਨ। ਤਾਂ ਸਾਰੀ ਮੈਂ ਜਾਣਕਾਰੀ ਤੁਹਾਨੂੰ ਦੇਵਾਂਗਾ, ਜਿਹਦੀ ਵੀ ਮੈਚਿੰਗ ਕਰਦੀ ਹੋਈ ਉੱਪਰ ਅਸੀਂ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਪਰਿਵਾਰ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਵਾਉਣੀ ਚਾਹੁੰਦੇ ਹੋ ਤੇ ਰਿਸ਼ਤੇ ਦੀ ਭਾਲ ਵਿੱਚੋਂ, ਤਾਂ ਉੱਪਰ ਸਾਡਾ ਨੰਬਰ ਦਿੱਤਾ ਹੋਇਆ ਪਚੱਤਰ ਜ਼ੀਰੋ ਪਚਾਸੀ ਸੋਲਾਂ ਸੱਤ ਸੌ ਵਾਲਾ, ਇਹ 'ਤੇ ਸਾਨੂੰ ਡਾਟਾ ਭੇਜ ਸਕਦੇ ਹੋ। ਤਾਂ ਦੋਸਤੋ, ਮੈਂ ਬੇਨਤੀ ਕਰੂੰਗਾ, ਜਿਹੜੀ ਕਿ ਹਰੇਕ ਵੀਡੀਓ ਦੇ ਵਿੱਚ ਕਰਦਾ, ਕਿ ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ ਰਿਸ਼ਤਾ ਹੋਵੇ, ਅਸੀਂ ਜੋ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਜੋ ਸਾਨੂੰ ਪਰਿਵਾਰ ਵਾਲੇ ਜਾਣਕਾਰੀ ਦੱਸਦੇ ਆ, ਅਸੀਂ ਸਿਰਫ ਉਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਿੱਜੀ ਦੇ ਰੂਪ ਦੇ ਵਿੱਚ ਸਾਡੇ ਕੋਲ ਕੋਈ ਠੋਸ ਜਾਣਕਾਰੀ ਬਹੁਤ ਸਾਰੇ ਪਰਿਵਾਰਾਂ ਦੀ ਨਹੀਂ ਹੁੰਦੀ। ਸੋ ਇਸ ਕਰਕੇ ਸਾਡੀ ਬੇਨਤੀ ਰਹੂਗੀ ਕਿ ਤੁਸੀਂ ਆਪਦੀ ਪੂਰੀ ਇਨਕੁਆਇਰੀ ਕਰਕੇ, ਤਸੱਲੀ ਕਰਕੇ ਹੀ ਰਿਸ਼ਤਾ ਕਰੋ, ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ। ਸੋ ਸਾਡੀ ਜਿਹੜੀ ਹੈ ਬਾਅਦ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ, ਇਹ ਬੇਨਤੀ ਜ਼ਰੂਰ ਮੰਨਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟ ਜਿਹੜੀ ਹੈ ਮਿਲਦੀਆਂ ਰਹਿਣ। ਮੈਂ ਥੋੜ੍ਹੇ ਕੁ ਦਿਨਾਂ ਦਾ ਯਾਰ ਪਰਸਨਲ ਕੰਮਾਂ ਦੇ ਵਿੱਚ ਬਿਜੀ ਸੀ ਹੁਣ, ਸੋ ਵੀ ਰਿਸ਼ਤੇ ਮੇਰੇ ਕੋਲ ਆਈ ਜਾਣਗੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗੇ। ਆਪਾਂ ਦੁਬਾਰਾ ਤੋਂ ਜਿਹੜਾ ਇਸ ਸਟਾਰਟ ਕਰ ਦਿੰਦੇ ਸਭ ਕੁਛ। ਤਾਂ ਦੋਸਤੋ, ਇਹ ਕੈਨੇਡਾ ਸਿਟੀਜਨ ਲੜਕਾ ਜੀ, ਉੱਨੀ ਸੌ ਅਠਾਨਵੇਂ ਦਾ ਬੋਰਨ ਆ ਜੀ, ਕਾਸਟ ਜੱਟ ਸਿੱਖ ਆ, ਹਾਈਟ ਛੇ ਫੁੱਟ ਦੋ ਇੰਚ ਆ, ਇੱਕ ਛੋਟੀ ਸਿਸਟਰ ਆ ਜੀ, ਤਲਵੰਡੀ ਭਾਈ ਏਰੀਆ ਜੀ, ਫਿਰੋਜ਼ਪੁਰ। ਤਾਂ ਲੜਕਾ ਬਹੁਤ ਸੋਹਣਾ ਸੁਨੱਖਾ ਜੀ ਕਾ ਜੀ, ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਹੈ ਜੀ। ਲੜਕੇ ਕੋਲ ਜ਼ਮੀਨ ਨਹੀਂ ਹੈਗੀ ਜੀ, ਬਿਨਾਂ ਜ਼ਮੀਨ ਤੋਂ ਲੜਕਾ ਕੈਨੇਡਾ ਦਾ। ਲੜਕੀ ਚਾਹੀਦੀ ਹੈ ਜੀ, ਲੜਕੀ ਦਾ ਕੋਈ ਵੀ ਕੋਰਸ ਕੀਤਾ ਹੋਵੇ ਵਧੀਆ, ਤੇ ਜੇ ਬੀਐਸਸੀ ਨਰਸਿੰਗ ਹੋਵੇ ਤਾਂ ਸਭ ਤੋਂ ਵਧੀਆ ਜੀ। ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਪਰਿਵਾਰ ਦਾ ਉੱਪਰ ਅਸੀਂ ਨੰਬਰ ਦਿੱਤਾ, ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।